ਮਿਹਰ ਪ੍ਰਾਸ ਤੋਂ ਬਾਅਦ ਅਸੀਂ ਇੱਕ T-Booster ਬਣਾਇਆ, ਜਿਹੜਾ ਕਿ ਆਪਣੇ ਸੈਕਸ, ਐਨਰਜੀ, ਮਾਨਸਿਕ ਤੇ ਸਰੀਰਕ ਕਮਜ਼ੋਰੀ ਨੂੰ ਦੂਰ ਕਰਦਾ ਗਾ। ਬੱਚਾ ਪੈਦਾ ਕਰਨਾ ਹਾਰਮੋਨ ਤੇ ਆ। ਜੇ ਹੁਣ ਆਪਣਾ ਹਾਰਮੋਨ ਹੀ ਨਹੀਂ ਸਹੀ ਹੈਗਾ ਤਾਂ ਫਿਰ ਕਿੱਦਾਂ ਸ਼ੁਕਰਾਣੂ ਬਣਨਗੇ? ਸੋ ਸ਼ੁਕਰਾਣੂਆਂ ਦੀ ਕੋਈ ਕਮੀ ਹੈਗੀ, ਉਸ ਚੀਜ਼ ਨੂੰ ਵੀ ਇਹ ਬਿਲਕੁਲ ਨਾਰਮਲ ਕਰਦਾ ਗਾ ਤੇ ਕੋਈ ਵੀ ਘਾਟ ਵਾਧਾ ਸਰੀਰ ਦੀ ਉਹ ਸੈੱਟ।
ਮਤਲਬ ਜਿਹੜੇ ਵਿਆਹੇ ਬੰਦੇ ਆ, ਉਹ ਲੈ ਸਕਦੇ ਆ?
ਬਿਲਕੁਲ ਸਰ, ਬਿਲਕੁਲ। ਇਹਦਾ ਮੇਨ ਕੰਮ ਕੀ ਆ? ਜੇ ਆਪਣਾ testosterone ਕਿਸੇ ਵੀ ਬੰਦੇ ਦਾ ਨਾਰਮਲ ਨਹੀਂ ਹੈਗਾ, ਲੇਡੀਜ਼ 'ਚ testosterone ਹਾਰਮੋਨ ਬਹੁਤ ਘੱਟ ਬਣਦਾ, ਮੇਲਸ ਦੇ ਵਿੱਚ ਬਹੁਤ ਜ਼ਿਆਦਾ ਬਣਦਾ ਗਾ ਇਹ। ਜਿਨ੍ਹਾਂ ਦਾ ਮੇਨਟੇਨ ਨਹੀਂ ਹੈਗਾ, ਉਹਨਾਂ ਨੂੰ ਮੂਡ ਸਵਿੰਗ ਹੋਣ ਲੱਗ ਜਾਂਦੇ ਨੇ, ਟੈਨਸ਼ਨ, ਐਂਜਾਇਟੀ, ਘਬਰਾਹਟ ਤੇ ਸੈਕਸ ਦੀ ਪ੍ਰੋਬਲਮ ਸ਼ੁਰੂ ਹੋ ਜਾਂਦੀ ਆ। ਤੇ ਆਪਣੇ t booster ਖਾਣ ਨਾਲ ਉਹਨਾਂ ਨੂੰ 1 ਮਹੀਨੇ ਦੇ ਅੰਦਰ ਅੰਦਰ ਬਹੁਤ ਵਧੀਆ ਰਿਜ਼ਲਟ ਮਿਲਦਾ। ਜਿਨ੍ਹਾਂ ਦਾ testosterone ਹਾਰਮੋਨ ਨਾਰਮਲ ਆ, ਉਹਨਾਂ ਨੂੰ ਫਸਟ ਡੇ ਤੋਂ ਹੀ ਇਹ ਕੰਮ ਕਰਦਾ। ਇਹ ਇੱਕ ਆਯੁਰਵੈਦਿਕ ਪ੍ਰੋਡਕਟ ਹੈ, ਜੋ ਕਿ ਆਯੁਰਵੈਦਿਕ ਹਰਬਸ, ਜੜੀਆਂ ਬੂਟੀਆਂ ਨਾਲ ਤਿਆਰ ਕੀਤਾ ਹੋਇਆ ਹੈ। ਇਹਨੂੰ ਖਾਣ ਦਾ ਕੋਈ ਨੁਕਸਾਨ ਨਹੀਂ। ਜਿਨ੍ਹਾਂ ਨੂੰ ਵੀ ਕੋਈ ਇਦਾਂ ਦੀ ਪ੍ਰੋਬਲਮ ਰਹਿੰਦੀ ਆ ਮਾਨਸਿਕ ਤੇ ਸਰੀਰਕ, ਤੇ ਉਹਨੂੰ ਵਿਦਇਨ ਇਹ 1 ਮਹੀਨੇ ਦੇ ਅੰਦਰ ਅੰਦਰ ਬਿਲਕੁਲ ਨਿਊਟਰਲ ਕਰ ਦਿੰਦਾ, ਬੰਦਾ ਨਾਰਮਲ ਹੋ ਜਾਂਦਾ।